BJP ਪ੍ਰਧਾਨ ਤੇ ਇੱਕ ਨਾਮੀ ਸਿੰਗਰ ਦੇ ਉੱਤੇ ਰੇਪ ਦਾ ਪਰਚਾ ਦਰਜ ਹੋਇਆ। ਇਹ ਜਬਰ ਜਨਾਹ ਕਿਸ ਦਾ ਕੀਤਾ ਗਿਆ ਔਰ ਕੀ ਲਾਲਚ ਦੇ ਕੇ ਕੀਤਾ ਗਿਆ? ਦਰਅਸਲ ਜਿਹੜੀ ਬੀਬੀ ਨੇ ਇਲਜ਼ਾਮ ਲਾਏ ਨੇ, ਬੜੇ ਗੰਭੀਰ ਦੋਸ਼ ਨੇ। ਹਾਲਾਂਕਿ ਭਾਜਪਾ ਦੇ ਲੀਡਰ ਹੋਣ ਜਾਂ ਕਿਸੇ ਹੋਰ ਸਿਆਸੀ ਪਾਰਟੀ ਦੇ ਲੀਡਰ ਹੋਣ, ਜਦੋਂ ਕਿਸੇ ਵੱਡੇ ਅਹੁਦੇਦਾਰ ਦੇ ਉੱਤੇ ਦੋਸ਼ ਲੱਗਦੇ ਨੇ ਤਾਂ ਉਹਨਾਂ ਮਸਲੇ ਨੂੰ ਸੰਜੀਦਾ ਤੌਰ ਤੇ ਲਿਆ ਜਾਂਦਾ ਹੈ ਕਿ ਆਖਰਕਾਰ ਉਸ ਦੇ ਪਿੱਛੇ ਸੱਚਾਈ ਕੀ ਹੈ। ਤੇ ਹੁਣ ਭਾਜਪਾ ਪ੍ਰਧਾਨ ਦੇ ਉੱਤੇ ਜਦੋਂ ਇਸ ਤਰ੍ਹਾਂ ਦਾ ਪਰਚਾ ਦਰਜ ਹੁੰਦਾ ਹੈ ਤੇ ਸਵਾਲ ਹੋਰ ਵੱਡੇ ਖੜੇ ਹੋ ਜਾਂਦੇ ਨੇ। ਦਰਅਸਲ ਪ੍ਰਧਾਨ ਨੇ ਉਹ ਭਾਜਪਾ ਦੇ, ਪਰਚਾ ਦਰਜ ਹੋਇਆ ਹਿਮਾਚਲ ਦੇ ਵਿੱਚ, ਤੇ ਨਾਲ ਇੱਕ ਕਲਾਕਾਰ ਕੌਣ ਹੈ ਜਿਸ ਦੇ ਉੱਤੇ ਪਰਚਾ ਦਰਜ ਹੋਇਆ? ਦੋ ਵਿਅਕਤੀਆਂ ਨੂੰ ਨਾਮਜ਼ਦ ਫਿਲਹਾਲ ਕੀਤਾ ਗਿਆ। ਜੋ ਜਾਣਕਾਰੀ ਮਿਲੀ ਹੈ, ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਹੋਟਲ ਦੇ ਵਿੱਚ ਉਸ ਬੀਬੀ ਨੂੰ ਲਿਜਾ ਕੇ ਔਰ ਸ਼ਰਾਬ ਪਿਆ ਕੇ ਔਰ ਨਾਲ ਲਾਲਚ ਦਿੱਤਾ ਗਿਆ। ਬੀਜੇਪੀ ਦੇ ਜਿਹੜੇ ਹਰਿਆਣਾ ਸੂਬੇ ਦੇ ਪ੍ਰਧਾਨ ਨੇ, ਉਸਨੇ ਕੀ ਲਾਲਚ ਦਿੱਤਾ ਉਸ ਬੀਬੀ ਦੇ ਸ਼ਿਕਾਇਤ ਦੇ ਮੁਤਾਬਕ, ਉਸ ਦੋਸ਼ ਦੇ ਮੁਤਾਬਕ ਕਿ ਮੇਰੇ ਨਾਲ ਮੈਨੂੰ ਨੌਕਰੀ ਦਿੱਤੀ ਜਾਏਗੀ, ਮੇਰਾ ਕੰਮਕਾਜ ਆ ਜਿਹੜਾ ਸੈੱਟ ਕਰ ਦਿੱਤਾ ਜਾਏਗਾ। ਤਾਂ ਇਸ ਕਰਕੇ ਉਸ ਨੂੰ ਇਹ ਲਾਲਚ ਦੇ ਕੇ ਉੱਥੇ ਲਿਜਾਇਆ ਗਿਆ ਤੇ ਫਿਰ ਉਸ ਦੇ ਨਾਲ ਸਰੀਰਕ ਸੰਬੰਧ ਬਣਾ ਲਏ ਗਏ ਲਾਲਚ ਦੇ ਕੇ। ਔਰ ਇਸੇ ਤਰ੍ਹਾਂ ਹੀ ਇੱਕ ਕਲਾਕਾਰ rocky mittal, ਜੋ ਕਿ ਉਦੋਂ ਚਰਚਾ ਦੇ ਵਿੱਚ ਆਇਆ ਸੀ ਜਦੋਂ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਉਸਨੇ ਗੀਤ ਗਾਇਆ ਸੀ, ਤਾਂ ਉਸ ਵੇਲੇ ਵੀ rocky mittal ਨੇ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ ਸੀ ਕਿ ਉਹ ਗੀਤ ਮੇਰੇ ਤੋਂ ਗਵਾਇਆ ਨਹੀਂ ਗਿਆ। ਹਾਲਾਂਕਿ ਕਈਆਂ ਨੇ ਦੋਸ਼ ਲਾਏ ਸੀ ਕਿ ਉਹ ਗੀਤ ਆ ਜਿਹੜਾ ਉਹ ਸਪੈਸ਼ਲ ਗਵਾਇਆ ਗਿਆ ਉਸ ਤੋਂ। ਹਰਿਆਣੇ ਦਾ ਉਹ ਕਲਾਕਾਰ ਹੈ, ਹੁਣ ਉਹ ਵੀ ਉਸ ਕੇਸ ਦੇ ਵਿੱਚ, ਉਸ ਪਰਚੇ ਦੇ ਵਿੱਚ ਨਾਮਜ਼ਦ ਹੈ। ਉਸ ਕਲਾਕਾਰ ਨੇ ਉਸ ਬੀਬੀ ਨੂੰ ਲਾਲਚ ਕੀ ਦਿੱਤਾ ਕਿ ਤੈਨੂੰ ਹੈਰੋਇਨ ਬਣਾਵਾਂਗੇ। ਉਸ ਕਲਾਕਾਰ ਨੇ ਉਸ ਬੀਬੀ ਨੂੰ ਲਾਲਚ ਕੀ ਦਿੱਤਾ ਕਿ ਤੈਨੂੰ ਐਕਟਰਸ ਬਣਾਵਾਂਗੇ, ਕਿ ਅਦਾਕਾਰ ਦੇ ਤੌਰ ਦੇ ਉੱਤੇ ਵੀ ਤੈਨੂੰ ਕੰਮ ਮਿਲੇਗਾ, ਕਿਉਂ ਤੂੰ ਸਾਡੀ ਮਰਜ਼ੀ ਦੇ ਵਿੱਚ ਹਾਂ ਦੇ ਹਾਂ ਦੇ ਵਿੱਚ ਮਿਲਾ ਮਿਲਾ ਔਰ ਅੱਗੇ ਤੇਰੇ ਨਾਲ ਜੋ ਜੋ ਭਵਿੱਖ ਦੇ ਵਿੱਚ ਤੈਨੂੰ ਕੰਮ ਪਵੇਗਾ ਉਸ ਦੇ ਲਈ ਤੇਰੀ ਮਦਦ ਕੀਤੀ ਜਾਏਗੀ। Haryana BJP ਪ੍ਰਧਾਨ ਨੇ ਜਿਹੜੇ, ਉਸ ਨੂੰ ਵੀ ਜਿਹੜਾ ਨਾਮਜ਼ਦ ਕੀਤਾ ਗਿਆ ਤੇ ਹਰਿਆਣਵੀ ਸਿੰਗਰ rocky mittal ਨਾਮਜ਼ਦ ਹੋਇਆ। ਹਰਿਆਣਾ BJP ਦੇ ਜਿਹੜੇ ਪ੍ਰਧਾਨ ਨੇ mohan lal badoli, ਜਿਨ੍ਹਾਂ ਦਾ ਨਾਮ ਹੈ, 61 ਸਾਲ ਉਮਰ ਹੈ, ਔਰ ਉਸੇ ਤਰ੍ਹਾਂ ਕਲਾਕਾਰ ਹਰਿਆਣਾ ਦਾ rocky mittal ਦੇ ਖਿਲਾਫ ਵੀ ਪਰਚਾ ਦਰਜ ਹੋਇਆ। ਇਹ ਕੇਸ ਹਿਮਾਚਲ ਦੇ ਕਸੌਲੀ ਪੁਲਿਸ ਥਾਣੇ ਦੇ ਵਿੱਚ 13 ਦਸੰਬਰ 2024 ਨੂੰ ਦਰਜ ਹੋਇਆ ਸੀ। ਹਾਲਾਂਕਿ ਉਸ ਬੀਬੀ ਨੇ ਦੋਸ਼ ਲਾਇਆ ਕਿ ਉਸ ਦੇ ਨਾਲ ਕਸੌਲੀ ਦੇ ਇੱਕ ਹੋਟਲ ਦੇ ਵਿੱਚ ਜ਼ਬਰਦਸਤੀ ਕਰਕੇ ਉਸ ਨੂੰ ਸ਼ਰਾਬ ਪਹਿਲਾਂ ਪਿਆਈ ਗਈ ਤੇ ਫਿਰ ਜਬਰ ਜਨਾਹ ਕੀਤਾ ਗਿਆ। ਇਸ ਦੇ ਲਈ rocky mittal ਨੇ ਉਸ ਨੂੰ ਲੈ ਕੇ ਆਪਣੀ ਐਲਬਮ ਦੇ ਵਿੱਚ ਐਕਟਰਸ ਦੇ ਤੌਰ ਦੇ ਉੱਤੇ ਕੰਮ ਕਰਵਾਉਣ ਦੇ ਲਈ ਉਸ ਨੂੰ ਲਾਲਚ ਦਿੱਤਾ ਤੇ ਜਿਹੜੇ BJP ਪ੍ਰਧਾਨ ਨੇ ਹਰਿਆਣਾ ਦੇ ਬੜੌਲੀ, ਜਿਨ੍ਹਾਂ ਦੀ ਉਮਰ 61 ਸਾਲ ਹੈ, ਉਸਨੇ ਸਰਕਾਰੀ ਨੌਕਰੀ ਦੇਣ ਦਾ ਜਿਹੜਾ ਉਸ ਨੂੰ ਲਾਲਚ ਦਿੱਤਾ। ਉਹ ਸ਼ਿਕਾਇਤ ਦੇ ਵਿੱਚ ਦਰਜ ਹੈ, ਉਸ ਬੀਬੀ ਦੇ ਵੱਲੋਂ ਜੋ ਸ਼ਿਕਾਇਤ ਦਰਜ ਕਰਾਈ ਗਈ ਹੈ, ਉਸੇ ਸ਼ਿਕਾਇਤ ਦੇ ਆਧਾਰ ਤੇ ਪਰਚਾ ਦਰਜ ਹੋਇਆ।
ਔਰ ਹਿਮਾਚਲ ਦੇ ਵਿੱਚ ਸਾਰੇ ਜਾਣਦੇ ਨੇ ਕਿ ਕਾਂਗਰਸ ਦੀ ਸਰਕਾਰ ਹੈ ਔਰ ਖਾਸ ਕਰਕੇ ਕਿਸੇ ਵਿਰੋਧੀ ਪਾਰਟੀ ਦੇ ਕਿਸੇ ਲੀਡਰ ਦੇ ਉੱਤੇ ਸਵਾਲ ਉੱਠ ਰਹੇ ਹੋਣ ਤਾਂ ਉੱਥੇ ਪਰਚਾ ਪੈਣ ਲੱਗਿਆਂ ਵੀ ਜਾਂ ਪਰਚਾ ਦਰਜ ਕਰਨ ਤੇ ਵੀ ਕੋਈ ਦੇਰੀ ਨਹੀਂ ਲੱਗਦੀ। ਤਾਂ ਹਿਮਾਚਲ ਦੇ ਕਸੌਲੀ ਥਾਣੇ ਦੇ ਵਿੱਚ ਪਰਚਾ ਦਰਜ ਹੋ ਗਿਆ। ਇਸ ਮਾਮਲੇ ਦੇ ਵਿੱਚ ਕਸੌਲੀ ਥਾਣੇ ਦੇ ਜਾਂਚ ਅਧਿਕਾਰੀ ਸਬ ਇੰਸਪੈਕਟਰ ਧਨਵੀਰ ਸਿੰਘ ਨੇ ਦੱਸਿਆ ਕਿ ਇਸ ਕੇਸ ਦੀ ਜਾਂਚ ਕੀਤੀ ਜਾ ਰਹੀ ਹੈ। ਪੀੜਤ ਬੀਬੀ ਹੈ ਜਿਹੜੀ ਉਹ ਵਿਆਹੁਤਾ ਹੈ, ਉਸ ਦਾ ਵਿਆਹ ਹੋਇਆ ਹੋਇਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਉਸਨੇ ਮੈਡੀਕਲ ਕਰਵਾਉਣ ਤੋਂ ਮਨਾ ਵੀ ਕੀਤਾ ਹੈ। ਹੁਣ ਅਜਿਹੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਕਿ ਉਸ ਬੀਬੀ ਦੀ ਦਿੱਤੀ ਹੋਈ ਸ਼ਿਕਾਇਤ ਦੇ ਆਧਾਰ ਤੇ ਪਰਚਾ ਦਰਜ ਜ਼ਰੂਰ ਹੋਇਆ। ਇਸ ਮਾਮਲੇ 'ਚ ਹਾਲੇ ਤੱਕ ਕਿਸੇ ਦੀ ਵੀ ਗ੍ਰਿਫਤਾਰੀ ਨਹੀਂ ਹੋਈ, ਨਾ ਹੀ BJP ਪ੍ਰਧਾਨ ਦੀ ਤੇ ਨਾ ਹੀ ਉਸ ਕਲਾਕਾਰ ਦੀ। ਹਾਲਾਂਕਿ ਜਿਹੜੀ ਬੀਬੀ ਨੇ ਦੋਸ਼ ਲਾਏ ਨੇ ਬੜੇ ਗੰਭੀਰ ਨੇ, ਜਾਂਚ ਪੜਤਾਲ ਬਿਲਕੁਲ ਤਹਿ ਤੱਕ ਹੋਣੀ ਚਾਹੀਦੀ ਹੈ, ਪਰ ਮੈਡੀਕਲ ਜਿਹੜਾ ਕਰਵਾਉਣ ਤੋਂ ਵੀ ਬੀਬੀ ਨੇ ਮਨਾ ਕਰ ਦਿੱਤਾ ਹੈ। ਤਾਂ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਬਹੁਤ ਵਾਰੀ ਜਿਹੜਾ ਇਸ ਤਰ੍ਹਾਂ ਹੁੰਦਾ ਕਿ ਤਫਤੀਸ਼ ਦੇ ਵਿੱਚ ਪਹਿਲੀ ਨਜ਼ਰ ਇਹ ਕਿਹਾ ਜਾਂਦਾ ਹੈ ਕਿ ਜੇਕਰ ਵਾਕਈ ਹਾਈ ਪ੍ਰੋਫਾਈਲ ਕਿਸੇ ਬੰਦੇ ਉੱਤੇ ਦੋਸ਼ ਲੱਗ ਰਹੇ ਨੇ ਕਿ ਉਹ ਸੱਚੇ ਨੇ ਕਿ ਝੂਠੇ ਨੇ, ਇਸ ਨੂੰ ਲੈ ਕੇ ਸ਼ੱਕ ਦੀ ਸੂਈ ਉਸੇ ਤਰ੍ਹਾਂ ਖੜੀ ਰਹਿੰਦੀ ਹੈ। ਤਾਂ ਉਸ ਨੂੰ ਹੀ ਮਿਟਾਉਣ ਦੇ ਲਈ ਕਿ ਆਖਰਕਾਰ ਨਿਤਾਰਾ ਹੋਣਾ ਚਾਹੀਦਾ ਕਿ ਸੱਚ ਕੀ ਹੈ, ਸੱਚਾਈ ਕੀ ਹੈ, ਜੋ ਬੀਬੀ ਦੋਸ਼ ਲਗਾ ਰਹੀ ਹੈ ਕਿ ਉਹਨਾਂ ਗੱਲਾਂ ਵਿੱਚ ਸੱਚਾਈ ਹੈ ਜਾਂ ਫਿਰ ਜਿਨ੍ਹਾਂ ਉੱਤੇ ਪਰਚਾ ਦਰਜ ਹੋਇਆ, ਕਿਉਂਕਿ ਜਿਸ ਦੇ ਉੱਤੇ ਵੀ ਪਰਚਾ ਦਰਜ ਹੁੰਦਾ ਪਹਿਲੀ ਵਾਰ ਤਾਂ ਉਸ ਦੇ ਵੱਲੋਂ ਇਹੀ ਸਪਸ਼ਟੀਕਰਨ ਦਿੱਤਾ ਜਾਂਦਾ ਕਿ ਜਿਹੜੇ ਦੋਸ਼ ਨੇ ਇਹ ਬੇਬੁਨਿਆਦ ਨੇ। ਹੁਣ ਇਸ ਦੀ ਸੱਚਾਈ ਪਤਾ ਕਰਵਾਉਣ ਦੇ ਲਈ ਹੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ। ਕੁਝ ਮਹੀਨੇ ਦੇ ਵਿੱਚ ਹੀ ਜਿਹੜੇ ਭਾਜਪਾ ਪ੍ਰਧਾਨ ਨੇ ਉਹ ਦੂਸਰੀ ਵਾਰ ਪ੍ਰਧਾਨ ਘੋਸ਼ਿਤ ਕੀਤੇ ਗਏ ਨੇ BJP ਦੇ, ਔਰ ਇਸ ਮਾਮਲੇ ਨੂੰ ਰਾਜਨੀਤਿਕ ਤੌਰ ਦੇ ਉੱਤੇ ਵੀ ਜਿਹੜਾ ਹੈ ਕਾਫੀ ਜ਼ਿਆਦਾ ਤੂਲ ਦਿੱਤਾ ਜਾ ਰਿਹਾ, ਕਿਉਂਕਿ ਹਿਮਾਚਲ ਦੇ ਵਿੱਚ ਕਾਂਗਰਸ ਦੀ ਸਰਕਾਰ ਹੈ ਤੇ BJP ਦੇ ਜਿਹੜੇ ਪ੍ਰਧਾਨ ਨੇ ਉਹ ਹਰਿਆਣੇ ਦੇ ਨੇ, ਤੇ ਇਸੇ ਕਰਕੇ ਹੀ ਇਹ ਜ਼ਿਆਦਾ ਹਾਈ ਪ੍ਰੋਫਾਈਲ ਕੇਸ ਜਿਹੜਾ ਆ ਬਣਾਇਆ ਜਾ ਰਿਹਾ ਔਰ ਤੂਲ ਦਿੱਤਾ ਜਾ ਰਿਹਾ। ਔਰ ਬੜੌਲੀ ਦੇ ਜਿਹੜੇ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਨੇ, ਜਿਹੜੇ ਨਾਲ ਵਰਕਰ ਨੇ, ਉਹਨਾਂ ਦੇ ਵੱਲੋਂ ਵੀ ਇਸ ਸੰਬੰਧੀ ਆ ਜਿਹੜੀ ਮੀਟਿੰਗ ਵੀ ਕੀਤੀ ਗਈ ਆਪਸ ਦੇ ਵਿੱਚ। mohan lal badoli ਨੇ ਜਿਹੜੇ ਉਹ ਸਵੇਰੇ ਹੀ ਸੋਨੀਪਤ ਸਥਿਤ ਆਪਣੇ ਘਰ ਦੇ ਵਿੱਚ ਆਪਣੇ ਜਿਹੜੇ ਵਰਕਰਾਂ ਨੂੰ ਮਿਲੇ ਔਰ ਦੁਪਹਿਰ ਤੱਕ ਇਹ ਮਾਮਲਾ ਸਾਹਮਣੇ ਆਇਆ ਤਾਂ ਉਹਨਾਂ ਨੇ ਦੇ ਉੱਤੇ ਰੇਪ ਦਾ ਕੇਸ ਆ ਜਿਹੜਾ ਦਰਜ ਹੋ ਜਾਂਦਾ। ਇਸ ਤੋਂ ਬਾਅਦ ਬੜੌਲੀ ਦੇ ਕਮਰੇ ਦੇ ਵਿੱਚ ਸਾਰੇ ਕਾਰਜਕਾਰਾਂ ਨੂੰ ਬਾਹਰ ਜਿਹੜਾ ਕੱਢਿਆ ਗਿਆ ਔਰ ਬੜੌਲੀ ਇਕੱਲੇ ਨੂੰ ਹੀ ਕਮਰੇ ਦੇ ਵਿੱਚ ਉਸ ਨੇ ਆਪਣੇ ਆਪ ਨੂੰ ਫੋਨ ਦੇ ਉੱਤੇ ਕਿਸੇ ਨਾਲ ਉਹਨਾਂ ਨੇ ਗੱਲ ਵੀ ਕੀਤੀ ਔਰ ਉੱਥੇ ਹੀ ਪਤਾ ਲੱਗਿਆ ਕਿ ਖੁਦ ਉੱਤੇ ਲੱਗੇ ਦੋਸ਼ਾਂ ਨੂੰ ਉਹ ਰਾਜਨੀਤਿਕ ਸਟੰਟ ਵੀ ਦੱਸ ਰਹੇ ਨੇ। ਭਾਜਪਾ ਪ੍ਰਧਾਨ ਨੇ mohan lal badoli, ਉਹਨਾਂ ਨੇ ਦੱਸਿਆ ਕਿ ਰਾਜਨੀਤੀ ਸਟੰਟ ਖੇਡਿਆ ਜਾ ਰਿਹਾ, ਇਹ ਪੂਰੀ ਤਰ੍ਹਾਂ ਮਾਮਲਾ ਝੂਠਾ ਹੈ, ਇਸ ਦੀ ਜਿਹੜੀ ਸੱਚਾਈ ਆ ਉਹ ਬਿਲਕੁਲ ਵੀ ਉਹਨਾਂ ਦੇ ਨਾਲ ਕਿਸ ਕੇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਔਰ ਮੀਡੀਆ ਨੂੰ ਵੀ ਇਸ ਝੂਠੇ ਮਾਮਲੇ ਨੂੰ ਤੂਲ ਨਹੀਂ ਦੇਣਾ ਚਾਹੀਦਾ। ਹਾਲਾਂਕਿ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ, ਪਰ ਜਦੋਂ ਪਰਚਾ ਦਰਜ ਹੋਇਆ ਤਾਂ ਇਹ ਖਬਰ ਕਿਵੇਂ ਨਾ ਬਣਦੀ, ਕਿਉਂਕਿ ਆਖਰਕਾਰ ਇੱਕ ਵੱਡੀ ਪਾਰਟੀ ਦੇ ਸੂਬਾ ਪ੍ਰਧਾਨ ਨੇ। ਕਸੌਲੀ ਪੁਲਿਸ ਥਾਣੇ ਦੇ ਵਿੱਚ ਦਰਜ ਹੋਈ ਜਿਹੜੀ FIR ਹੈ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਜਿਹੜੀ ਬੀਬੀ ਹੈ ਉਹ ਕਹਿ ਰਹੀ ਹੈ ਕਿ ਮੈਂ ਆਪਣੀ ਸਹੇਲੀ ਦੇ ਨਾਲ ਘੁੰਮਣ ਗਈ ਹੋਈ ਸੀ ਤੇ ਉੱਥੇ ਇੱਕ ਹੋਟਲ ਦੇ ਵਿੱਚ ਰੁਕੀ। ਪੁਲਿਸ ਦੇ ਮੁਤਾਬਕ ਇਸ ਬੀਬੀ ਨੇ ਦੱਸਿਆ ਕਿ ਉਸ ਥਾਣੇ ਦੇ ਵਿੱਚ ਆ ਕੇ ਸ਼ਿਕਾਇਤ ਕੀਤੀ ਗਈ। ਉਸ ਨੇ ਲਿਖਾਇਆ ਕਿ ਮੈਂ ਆਪਣੀ ਸਹੇਲੀ ਦੇ ਨਾਲ ਉੱਥੇ ਗਈ ਸੀ ਘੁੰਮਣ ਦੇ ਲਈ, ਮੈਂ ਸੋਨੀਪਤ ਦੇ ਵਿੱਚ ਅਮਿਤ ਦੇ ਕੋਲ 2 ਸਾਲ ਨੌਕਰੀ ਵੀ ਕਰਦੀ ਸੀ। ਫਿਰ ਆਫਿਸ ਦੇ ਵਿੱਚ ਜਿਹੜੇ ਸੁਭਾਸ਼ ਹੈ ਉਹ ਉੱਥੇ ਆਇਆ ਤੇ 3 ਜੁਲਾਈ 2023 ਨੂੰ ਮੈਂ ਆਪਣੀ ਸਹੇਲੀ ਨਾਲ ਅਮਿਤ ਦੇ ਨਾਲ ਘੁੰਮਣ ਆਈ ਹੋਈ ਸੀ ਤੇ ਉੱਥੇ ਹੀ ਉਹ ਹੋਟਲ ਦੇ ਵਿੱਚ ਜਿਹੜਾ ਕਿ HPIDC ਰੋਜ਼ ਕਾਮਨ ਕਸੌਲੀ ਜ਼ਿਲ੍ਹਾ ਸੋਲਨ ਦੇ ਵਿੱਚ ਰੁਕੇ। ਉੱਥੇ ਕਰੀਬ 5 ਵਜੇ ਹੋਟਲ ਦੇ ਵਿੱਚ ਉਹ ਪਹੁੰਚੇ ਸੀ। ਹੋਟਲ ਦੇ ਵਿੱਚ ਉਹਨਾਂ ਨੂੰ ਦੋ ਵਿਅਕਤੀ ਮਿਲਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਭਾਜਪਾ ਪ੍ਰਧਾਨ ਦਾ ਨਾਮ ਲਿਆ ਗਿਆ ਤੇ ਇੱਕ ਕਲਾਕਾਰ rocky mittal ਦਾ ਨਾਮ ਲਿਆ ਗਿਆ। ਔਰ ਇਸ ਤੋਂ ਬਾਅਦ ਅੱਗੇ ਉਹ ਬੀਬੀ ਨੇ ਸ਼ਿਕਾਇਤ ਵਿੱਚ ਇਹ ਵੀ ਦੱਸਿਆ ਕਿ ਉੱਥੇ ਹੀ ਉਹਨਾਂ ਦੋਵਾਂ ਵਿਅਕਤੀਆਂ ਨੂੰ ਮਿਲੇ ਸੀ ਔਰ ਸਾਡੀ ਗੱਲਬਾਤ ਹੈ ਜਿਹੜੀ ਉੱਥੇ ਹੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਉਸਨੇ ਆਪਣਾ ਨਾਮ ਆ ਜਿਹੜਾ mohan lal badoli ਦੱਸਿਆ। ਉਸ ਤੋਂ ਬਾਅਦ ਉਸਨੇ ਦੱਸਿਆ ਕਿ ਉਹ ਸਿਆਸੀ ਆਗੂ ਵੀ ਹੈ। ਦੂਸਰਾ ਜਿਹੜਾ rocky mittal ਸੀ ਉਰਫ ਜੈ ਭਗਵਾਨ, ਜਿਹੜਾ ਕਿ ਖੁਦ ਨੂੰ ਸਿੰਗਰ ਦੱਸਦਾ ਸੀ, ਔਰ ਗੱਲ ਕਰਨ ਦੇ ਵਿੱਚ ਹੀ ਉਹ ਕਮਰੇ ਦੇ ਵਿੱਚ ਸਾਨੂੰ ਲੈ ਗਏ ਔਰ ਉੱਥੇ ਹੀ ਬੈਠਣ ਨੂੰ ਸਾਨੂੰ ਕਿਹਾ ਗਿਆ। ਉਸ ਤੋਂ ਬਾਅਦ ਜ਼ਬਰਦਸਤੀ ਕੀਤੀ ਗਈ, ਸ਼ਰਾਬ ਵੀ ਪਿਆਈ ਗਈ ਔਰ ਉਹਨਾਂ ਗੱਲਾਂ ਦੇ ਦੌਰਾਨ ਹੀ ਉਸ ਨੂੰ ਇਹ ਵੀ ਕਿਹਾ ਗਿਆ ਕਿ ਉਸ ਨੂੰ ਸਰਕਾਰੀ ਨੌਕਰੀ ਵੀ ਦਵਾ ਦਿਆਂਗੇ ਔਰ ਉਸ ਨੂੰ ਜਿਹੜਾ ਆ ਅਦਾਕਾਰੀ ਦੇ ਤੌਰ ਦੇ ਉੱਤੇ ਵੀ ਮੌਕਾ ਜ਼ਰੂਰ ਦਿੱਤਾ ਜਾਏਗਾ। ਉਸ ਦੇ ਨਾਲ ਛੇੜਛਾੜ ਵੀ ਕੀਤੀ ਜਾਂਦੀ ਹੈ, ਫਿਰ ਡਰਾਇਆ ਧਮਕਾਇਆ ਵੀ ਜਾਂਦਾ ਹੈ ਕਿ ਬਾਹਰ ਜੇਕਰ ਕਿਸੇ ਨੂੰ ਦੱਸਿਆ ਤੇ ਫਿਰ ਤੈਨੂੰ ਕੇਸ ਦੇ ਵਿੱਚ ਵੀ ਫਸਾ ਦਿੱਤਾ ਜਾਏਗਾ। ਇਹ ਸਾਰੀਆਂ ਗੱਲਾਂ ਉਸਨੇ ਆਪਣੀ ਸ਼ਿਕਾਇਤ ਦੇ ਵਿੱਚ ਕਹੀਆਂ ਨੇ। ਹੁਣ mohan lal badoli ਕਹਿ ਰਹੇ ਨੇ ਕਿ ਇਹ ਬਿਲਕੁਲ ਬੇਬੁਨਿਆਦ ਹੈ, ਸਿਆਸੀ ਸਟੰਟ ਖੇਡਿਆ ਜਾ ਰਿਹਾ, ਸੱਚਾਈ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਹਾਲਾਂਕਿ FIR ਦਰਜ ਹੋਣ ਦੇ ਨਾਲ ਇਸ ਮਾਮਲੇ ਦੇ ਵਿੱਚ ਲਗਾਤਾਰ ਆ ਜਿਹੜਾ ਚਰਚਾ ਦੇ ਵਿੱਚ ਆ ਗਿਆ। ਹੁਣ ਇਸ ਤੋਂ ਬਾਅਦ ਜਿਹੜਾ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਵੀ ਕਿਹਾ ਗਿਆ। ਇਸ ਮਾਮਲੇ ਦੇ ਵਿੱਚ ਹਾਲੇ ਤੱਕ ਜਿਹੜਾ rocky mittal ਹੈ, ਸਿੰਗਰ ਹੈ, ਕਲਾਕਾਰ ਹੈ, ਉਸ ਦੇ ਵੱਲੋਂ ਵੀ ਇਹੀ ਸਪਸ਼ਟੀਕਰਨ ਹੁਣ ਤਾਂ ਆਇਆ ਕਿ ਝੂਠੇ ਕੇਸ ਦੇ ਵਿੱਚ ਉਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਜਦੋਂ ਪੂਰੀ ਕਾਲ ਡਿਟੇਲਸ ਜਾਂ ਲੋਕੇਸ਼ਨ ਇਹ ਸਾਰਾ ਕੁਝ ਮਿਲਦਾ ਹੈ ਕਿ ਨਹੀਂ ਮਿਲਦਾ, ਇਸ ਵਿੱਚ ਸੱਚਾਈ ਕਿੰਨੀ ਹੈ। ਪਰ ਸ਼ਿਕਾਇਤ ਦਰਜ ਹੈ ਜਿਹੜੀ ਜ਼ਰੂਰ ਇੱਕ ਬੀਬੀ ਵੱਲੋਂ ਕਰਵਾਈ ਗਈ, ਜਿਹੜੀ ਕਿ ਖੁਦ ਵੀ ਵਿਆਹੁਤਾ ਹੈ ਔਰ ਉਸਨੇ ਜਿਸ ਤਰ੍ਹਾਂ ਦੇ ਦੋਸ਼ ਲਾਏ ਨੇ, ਦੇਖਦੇ ਹਾਂ ਕਿ ਇਸ ਤਫਤੀਸ਼ ਦੇ ਵਿੱਚ ਕੀ ਕੁਝ ਸਾਹਮਣੇ ਨਿਕਲ ਕੇ ਆਉਂਦਾ, ਸੱਚਾਈ ਕੀ ਹੈ। ਫਿਲਹਾਲ ਇਹ ਜਾਣਕਾਰੀ ਮਿਲੀ ਹੈ ਕਿ Haryana BJP ਪ੍ਰਧਾਨ ਤੇ ਇੱਕ ਹਰਿਆਣੇ ਦੇ ਕਲਾਕਾਰ rocky mittal ਦੇ ਉੱਤੇ ਜਬਰ ਜਨਾਹ ਦਾ ਪਰਚਾ ਦਰਜ ਹੋ ਗਿਆ। ਤੁਹਾਨੂੰ ਜਿੰਨੀ ਇਹ ਜਾਣਕਾਰੀ ਮਿਲੀ ਹੈ ਇਸ ਕੇਸ ਤੋਂ ਕੀ ਲੱਗਦਾ ਹੈ, ਕਿਹੜੀ ਗੱਲ ਵਿੱਚ ਸੱਚਾਈ ਜ਼ਿਆਦਾ ਹੋ ਸਕਦੀ ਹੈ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।